ਪੰਜਾਬ ਦੇ ਵਿੱਚ ਹੜ੍ਹ ਨੇ ਜਿੱਥੇ ਸੂਬੇ ਦੇ ਕਈ ਜ਼ਿਲ੍ਹਿਆਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਉੱਥੇ ਹੀ ਕਈ ਕਿਸਾਨਾਂ ਤੇ ਕਈ ਗਰੀਬ ਲੋਕਾਂ ਦੇ ਘਰਾਂ ਦਾ ਵੱਡਾ ਨੁਕਸਾਨ ਹੋ ਗਿਆ। ਭਾਵੇਂ ਕਿ ਵੱਖ-ਵੱਖ ਰਾਜਨੀਤਿਕ ਤੇ ਫਿਲਮੀ ਸਟਾਰਾਂ ਦੇ ਵੱਲੋਂ ਤਰਨਤਾਰਨ, ਫਿਰੋਜ਼ਪੁਰ, ਪਠਾਨਕੋਟ ਤੇ ਹੋਰ ਵੱਖ-ਵੱਖ ਇਲਾਕਿਆਂ ਦੇ ਵਿੱਚ ਪਹੁੰਚ ਕੇ ਰਾਹਤ ਸਮੱਗਰੀ ਤੇ ਲੋਕਾਂ ਦੀ ਮਦਦ ਕੀਤੀ ਗਈ, ਉੱਥੇ ਹੀ ਪਟਿਆਲਾ ਜ਼ਿਲ੍ਹੇ 'ਚ ਪੈਂਦੇ ਹਲਕਾ ਘਨੌਰ ਦੇਵੀਗੜ੍ਹ ਸਾਈਡ ਵਿਖੇ ਦੀ ਲੰਘਦੀ ਘੱਗਰ ਦਰਿਆ ਦੇ ਵਿੱਚ ਆਈ ਬਾੜ੍ਹ ਕਰਕੇ ਕਈ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਉੱਥੇ ਹੀ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਮੁਸਲਿਮ ਭਾਈਚਾਰੇ ਦੇ ਸੀਨੀਅਰ ਆਗੂ ਕੋਚ ਜਿਊਣਾ ਖਾਨ ਤੇ Fastway ਦੇ MD Sarfaraz Joti Khan ਤੇ ਹੋਰ ਮੁਸਲਿਮ ਭਾਈਚਾਰੇ ਦੇ ਆਗੂਆਂ ਦੇ ਵੱਲੋਂ ਪਟਿਆਲਾ ਦੀ ਬੈਂਕ ਕਲੋਨੀ ਸਥਿਤ ਮਸਜਿਦ ਵਿਖੇ ਇਕੱਠ ਕਰਕੇ ਮੁਸਲਿਮ ਭਾਈਚਾਰੇ ਵੱਲੋਂ ਹਲਕਾ ਘਨੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪ ਪਹੁੰਚ ਕੇ ਜ਼ਰੂਰਤਮੰਦਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਗਿਆ, ਵਿਸ਼ੇਸ਼ ਉਪਰਾਲਾ ਕੀਤਾ ਗਿਆ, ਨਗਦ ਰਾਸ਼ੀ ਵੀ ਭੇਜੀ ਗਈ ਤੇ ਉੱਥੇ ਕੀ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਆ, ਇਹਨਾਂ ਨੂੰ ਹਰ ਥਾਂ ਦੇ ਉੱਤੇ ਆਪਣਾ ਕੋਈ ਹੈੱਡਕੁਆਟਰ ਬਣਾਉਣਾ ਚਾਹੀਦਾ। ਜਿਵੇਂ ਹੁਣ ਬਾਹਰੋਂ ਮੇਵਾਤ ਤੋਂ, ਮੁਜ਼ੱਫਰਨਗਰ ਤੋਂ ਸਾਨੂੰ ਫੋਨ ਆਉਂਦੇ ਨੇ ਵੀ ਅਸੀਂ ਸਮਾਨ ਕਿੱਥੇ ਪਹੁੰਚਾਈਏ। ਉਹ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ, ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੋਈ ਐਸਾ ਹਰ ਜ਼ਿਲ੍ਹੇ ਦਾ ਬਣਾਉਣਾ ਚਾਹੀਦਾ ਹੈੱਡਕੁਆਟਰ, ਜਿੱਥੇ ਲੋਕ ਆ ਕੇ ਜਮ੍ਹਾਂ ਕਰਾਉਣ। ਫਿਰ ਇਹਨਾਂ ਦੇ ਬੰਦੇ ਸਰਵੇ ਕਰ ਰਹੇ ਹੋਣ, ਇਹਨਾਂ ਨੂੰ ਪੂਰੀ ਲਿਸਟ ਹੋਵੇ ਇਹਨਾਂ ਦੇ ਕੋਲ ਵੀ ਕਿੱਥੇ ਮਦਦ ਦੀ ਲੋੜ ਆ, ਕਿੱਥੇ ਪੈਸੇ ਦੀ ਲੋੜ ਆ, ਕਿੱਥੇ ਰਾਸ਼ਨ ਦੀ ਲੋੜ ਆ। ਹੁਣ ਲੋਕ ਇਸੇ ਤਰ੍ਹਾਂ ਹੀ ਰਾਸ਼ਨ ਸਿੱਟ ਸਿੱਟ ਕੇ ਆਈ ਜਾਂਦੇ ਆ। ਹੁਣ ਸਾਡੀਆਂ ਦੋ ਗੱਡੀਆਂ ਗਈਆਂ ਪਰਸੋਂ, ਉੱਥੇ ਕੋਈ ਰਾਸ਼ਨ ਲੈਣ ਨੂੰ ਨਹੀਂ ਤਿਆਰ। 2 ਦਿਨ ਉੱਥੇ ਭਕਾਈ ਕਰਕੇ ਧੱਕੇ ਤੇ ਦੇ ਕੇ ਆਏ ਨੇ। ਦੇਖੋ ਨਾ, ਹੁਣ ਪ੍ਰਸ਼ਾਸਨ ਦੇ ਕੰਮ ਨੇ ਇਹ ਕਰਨ ਦੇ। ਹੁਣ ਜਿੱਥੇ ਜੋ ਲੋੜ ਆ, ਜਿਹੜੇ ਇਲਾਕੇ ਦੇ ਵਿੱਚ ਕੱਲ੍ਹ ਅਸੀਂ ਘਨੌਰ ਹਲਕੇ 'ਚ ਗਏ ਆ, ਉੱਥੇ ਜਿਹੜੇ ਲੋਕਾਂ ਦੇ ਮਕਾਨ ਢਹੇ ਨੇ, ਮੰਦਰਾਂ 'ਚ, ਮਸਜਿਦਾਂ ਦੇ ਵਿੱਚ ਜਾਂ ਗੁਰਦੁਆਰਿਆਂ 'ਚ ਸਮਾਨ ਰੱਖਿਆ, ਅਤੇ ਹੁਣ ਗੌਰਮੈਂਟ ਦਾ ਉੱਥੇ ਕੋਈ ਬੰਦਾ ਪਹੁੰਚਿਆ ਹੀ ਨਹੀਂ। ਉੱਪਰੋਂ ਦਿਖਾਵਾ ਦਿਖਾਈ ਜਾਂਦੇ ਆ, ਕਿਤੇ ਹੈਲੀਕਾਪਟਰ ਲੈ ਕੇ ਘੁੰਮ ਰਹੇ ਨੇ, ਕਿਤੇ ਕੋਈ ਚੀਜ਼ ਲੈ ਕੇ ਘੁੰਮ ਰਹੇ ਨੇ। ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਹੈ। ਫਾਇਦਾ ਇਸ ਚੀਜ਼ ਦਾ ਵੀ ਪੈਸੇ ਨਾਲ ਮਦਦ ਕਰੀ ਜਾਵੇ। ਜਿਵੇਂ ਹੁਣ ਸੁਖਬੀਰ ਬਾਦਲ ਆ, ਉਹ ਪੈਸੇ ਨਾਲ ਮਦਦ ਕਰ ਰਿਹਾ, ਲੋਕਾਂ ਦੇ ਕੰਮ ਤਾਂ ਆਊਗਾ ਪੈਸਾ। ਹੁਣ ਰਾਸ਼ਨ ਤਾਂ ਉੱਥੇ ਲੋਕ ਸਮਾਂ ਇੰਨਾ ਵੱਧ ਗਿਆ ਵੀ ਸਾਂਭਣਾ ਔਖਾ ਹੋਇਆ। ਮੇਰੀ ਇਹੀ ਗੁਜ਼ਾਰਿਸ਼ ਆ ਗੌਰਮੈਂਟ ਨੂੰ ਵੀ ਉਹ ਦੇਖਣ ਜਾ ਕੇ, ਹਰ ਪਿੰਡ 'ਚ ਉਹਨਾਂ ਦੇ ਬੰਦੇ ਪਹੁੰਚਣ, ਉੱਥੇ ਉਹਨਾਂ ਦੀ ਲੋੜ ਦੇਖਣ ਕੀ ਆ, ਉਹਨਾਂ ਦੀ ਲੋੜ ਗੌਰਮੈਂਟ ਪੂਰੀ ਕਰੇ। ਗੌਰਮੈਂਟ ਇਹ ਕੰਮ ਕਰ ਸਕਦੀ ਆ, ਅਸੀਂ ਤਾਂ ਮਾੜਾ ਮੋਟਾ ਮੱਲਮ ਲਾ ਸਕਦੇ ਹਾਂ। ਸੋ ਇਹ ਆ ਵੀ ਗੌਰਮੈਂਟ ਨੂੰ ਅਜੇ ਵੀ ਹੋਸ਼ ਦੇ ਵਿੱਚ ਆ ਜਾਣਾ ਚਾਹੀਦਾ, ਸੰਭਲਣਾ ਚਾਹੀਦਾ ਵੀ ਉਹ ਦੇਖਣ ਜਿਹੜੇ ਦੀਨ ਦੁਖੀਆ ਲੋਕ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਪੂਰਾ ਕਰਨ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਮਿਲਣ ਜਾ ਕੇ। ਉਹਨਾਂ ਦੇ ਨੁਮਾਇੰਦੇ ਤਾਂ ਆਏ ਜਾਏ ਨਹੀਂ, ਇਹਨੂੰ ਪਤਾ ਹੀ ਨਹੀਂ ਵੀ ਕਿੱਥੇ ਲੋੜ ਆ। ਹੁਣ ਉੱਥੇ ਦੇਖੋ, ਘਨੌਰ ਹਲਕੇ ਦੇ ਵਿੱਚ ਕੱਲ੍ਹ ਅਸੀਂ ਗਏ ਹਾਂ, ਉਹ ਕਹਿੰਦੇ ਗੌਰਮੈਂਟ ਦਾ ਕੋਈ ਵੀ ਬੰਦਾ ਨਹੀਂ ਅੱਜ ਤੱਕ ਪਹੁੰਚਿਆ। ਅਤੇ ਪੋਲੀਟੀਕਲ ਪਾਰਟੀਆਂ ਵੀ ਨਹੀਂ ਉਹ ਰੋਲ ਕਰ ਰਹੀਆਂ, ਉਹ ਵੀ ਦਿਖਾਵੇ ਵਾਲਾ ਕੰਮ ਜ਼ਿਆਦਾ ਹੋ ਰਿਹਾ, ਵੀ ਅਸਲੀ ਮਦਦ ਨਹੀਂ ਹੋ ਰਹੀ ਜੋ ਹੋਣੀ ਚਾਹੀਦੀ ਆ।
ਸਮੇਂ-ਸਮੇਂ ਤੇ ਤੁਸੀਂ ਹਰੇਕ ਗਰੀਬ ਬੰਦੇ ਦੀ ਮਦਦ ਕਰਦੇ ਹੋ ਤੇ ਅੱਜ ਵੀ ਜਿਹੜਾ ਹੜ੍ਹ ਪੀੜਤਾਂ ਦੀ ਜਿਹੜਾ ਮੁਸਲਿਮ ਭਾਈਚਾਰੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਰਾਸ਼ਨ, ਕੀ ਕਹਿਣਾ?
ਮੁਸਲਿਮ ਭਾਈਚਾਰਾ ਹਮੇਸ਼ਾ ਹੀ ਕੋਈ ਵੀ ਕਰੋਪੀ ਆਉਂਦੀ ਹੈ ਹਿੰਦੁਸਤਾਨ 'ਚ, ਪੰਜਾਬ 'ਚ, ਕਿਤੇ ਵੀ ਸਟੇਟ 'ਚ, ਤਾਂ ਹਮੇਸ਼ਾ ਮੂਹਰੇ ਹੋ ਕੇ ਯੋਗਦਾਨ ਕਰਨ ਦੇ ਵਿੱਚ ਸਹਿਯੋਗ ਪਾਉਂਦਾ। ਅਤੇ ਅੱਜ ਵੀ ਅਸੀਂ ਇੱਥੇ ਘਨੌਰ ਇਲਾਕੇ ਦੇ ਵਿੱਚ ਕੋਚ ਸਾਹਿਬ ਨੂੰ ਇਨਫੋਰਮੇਸ਼ਨ ਹੈ ਵੀ ਉੱਥੇ ਘਨੌਰ ਇਲਾਕੇ ਦੇ ਵਿੱਚ ਪਿੰਡਾਂ 'ਚ ਪਾਣੀ ਪੂਣੀ ਆਇਆ, ਅਤੇ ਉੱਥੇ ਉਹਨਾਂ ਲੋਕਾਂ ਦੀ ਹੈਲਪ ਲਈ ਅਸੀਂ ਥੋੜ੍ਹਾ ਜਿਹਾ ਕਦਮ ਚੱਕ ਰਹੇ ਹਾਂ, ਛੋਟਾ ਜਿਹਾ।
ਵੀ ਹਰ ਬੰਦਾ ਰਾਸ਼ਨ ਵੰਡ ਰਿਹਾ ਹੈਗਾ, ਵੀ ਤੁਸੀਂ ਅੱਜ ਰਾਸ਼ਨ ਦਾ ਵੀ ਜ਼ਰੂਰਤ ਦਾ ਸਮਾਨ।
ਰਾਸ਼ਨ ਵਾਲਾ ਕੰਮ ਇਹ ਹੈ ਵੀ ਰਾਸ਼ਨ ਸਾਨੂੰ ਸੁਣਨ 'ਚ ਇਹ ਆਇਆ ਵੀ ਰਾਸ਼ਨ ਦੀ ਤਾਂ ਉੱਥੇ ਲੋੜ ਹੈ ਨਹੀਂ ਇੰਨੀ, ਰਾਸ਼ਨ ਐਕਸੈਸ ਪਿਆ ਉੱਥੇ, ਅਤੇ ਉੱਥੇ ਲੋਕਾਂ ਨੂੰ ਫਸਟ ਏਡ, ਕੋਚ ਸਾਹਿਬ ਦਾ ਕਹਿਣਾ ਵੀ ਫਸਟ ਏਡ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ, ਨਗਦ ਰਾਸ਼ੀ ਦੇਣ ਜਾ ਰਹੇ ਵੀ ਜ਼ਰੂਰਤਾਂ ਪੂਰੀਆਂ ਹੋਣ।
ਹਾਂ, ਨਗਦ ਰਾਸ਼ੀ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਸਹਾਰਾ ਹੋਵੇ। ਕਈ ਜਿਵੇਂ ਲੇਬਰ ਵਾਲੇ ਨੇ 10-10 ਦਿਨ ਤੋਂ ਲੇਬਰ ਨਹੀਂ ਕਰੀ ਉਹਨਾਂ ਨੇ, ਉਹ ਇਹੋ ਜਿਹੇ ਬੰਦਿਆਂ ਦੀ ਦਿਹਾੜੀ, ਜਿਹੜੇ ਦਿਹਾੜੀ 'ਤੇ ਡਿਪੈਂਡਡ ਨੇ, ਕੋਈ ਵੀ ਕੋਚ ਸਾਹਿਬ ਤੋਂ ਮੈਨੂੰ ਪਤਾ ਲੱਗੀਆਂ ਗੱਲਾਂ, ਅਤੇ ਉਹਨਾਂ ਨੂੰ ਕੁਛ ਪੈਸੇ ਜਾਂ ਮਦਦ ਕਰਾਂਗੇ ਅਤੇ ਜਿਹਦੇ ਨਾਲ ਉਹਨਾਂ ਦਾ ਕੁਛ ਸਹਾਰਾ ਉਹਨਾਂ ਨੂੰ ਮਿਲ ਸਕੇ।
ਹਾਂਜੀ
ਬਸ ਸਾਨੂੰ ਇਹੀ ਬੇਨਤੀ ਹੈ ਵੀ ਹਰ ਇੱਕ ਆਦਮੀ ਨੂੰ ਇਸ ਹਾਲਾਤ ਦੇ ਵਿੱਚ ਕੋਈ ਵੀ ਧਰਮ ਦਾ ਗੱਡ ਕੇ ਮਦਦ ਕਰਨੀ ਚਾਹੀਦੀ ਹੈ ਅਤੇ ਨਾਲ ਖੜ੍ਹਨਾ ਚਾਹੀਦਾ, ਅਤੇ ਅਸੀਂ ਵੀ ਹਮੇਸ਼ਾ ਖੜ੍ਹਦੇ ਆਏ ਹਾਂ ਅਤੇ ਅੱਗੇ ਨੂੰ ਵੀ ਖੜ੍ਹਦੇ ਰਹਾਂਗੇ।
ਹਾਂਜੀ, ਹੜ੍ਹ ਕਾਰਨ ਸਾਰੇ ਜਿਹੜੇ ਪੰਜਾਬ 'ਚ ਕਾਫੀ ਲੋਕ ਮਾਰਾਮਾਰੀ ਹੋ ਰਹੀ ਹੈ ਤੇ ਅੱਜ ਤੁਹਾਡੇ ਵੱਲੋਂ ਜਿਹੜਾ ਕੀਤਾ ਗਿਆ ਜੀ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਜੀ।
ਹਾਂਜੀ ਹਾਂ, ਅੱਜ ਦਰਅਸਲ ਨਾ ਅਸੀਂ ਪਹਿਲਾਂ ਤਾਂ ਸਾਡਾ ਪ੍ਰੋਗਰਾਮ ਸੀ ਉੱਧਰ ਜਾਣ ਦਾ, ਜਿਹੜੇ ਪਾਸੇ ਜ਼ਿਆਦਾ ਮਤਲਬ ਕਿ ਨੁਕਸਾਨ ਬਾਰਡਰ ਦੇ ਏਰੀਏ 'ਚ ਜਾਣ ਦਾ ਸੀ। ਅਤੇ ਇਹ ਜਿਹੜੀ ਕੁਦਰਤ ਵੱਲੋਂ ਕੋਈ ਕਰੋਪੀ ਆਈ ਆ, ਇਹ ਕੁਦਰਤ ਕੁਛ ਲੱਗਦਾ ਵੀ ਨਾਰਾਜ਼ ਹੋਈ ਵੀ ਆ, ਵੀ ਰੱਬ ਦੀ ਨਾਰਾਜ਼ਗੀ ਨਾਲ ਹੀ ਇਹੋ ਜਿਹੇ ਹਾਲਾਤ ਆਉਂਦੇ ਨੇ, ਜੋ ਜਿਸ ਤਰ੍ਹਾਂ ਦੀ ਤਬਾਹੀ ਬਰਬਾਦੀ ਹੋ ਰਹੀ ਆ। ਜੇ ਰੱਬ ਖੁਸ਼ ਹੋਵੇ ਤਾਂ ਇਹੋ ਜਿਹੇ ਹਾਲਾਤ ਨਹੀਂ ਆਉਂਦੇ। ਅਤੇ ਇਹ ਉਹਦੇ ਵੱਲੋਂ ਜੋ ਹਾਲਾਤ ਪਰੇਸ਼ਾਨੀ ਆਫਤ ਭੇਜੀ ਵੀ ਆ, ਉਹ ਸਾਰੇ ਪੰਜਾਬ ਵਾਲਿਆਂ ਨੂੰ ਵੀ ਪੂਰੇ ਹਿੰਦੁਸਤਾਨ ਵਾਲਿਆਂ ਨੂੰ ਉਹਦੇ 'ਚ ਸਹਿਯੋਗ ਪਾਉਣਾ ਚਾਹੀਦਾ ਜਿੰਨਾ ਕੁ ਵੀ ਪਾ ਸਕਦੇ ਨੇ। ਅਤੇ ਉਹਦੇ ਵਾਸਤੇ ਅਸੀਂ ਵੀ ਇੱਥੋਂ ਮੁਸਲਿਮ ਭਾਈਚਾਰੇ ਵੱਲੋਂ ਸੋਚਿਆ ਸੀ ਵੀ ਸਾਨੂੰ ਵੀ ਬਾਰਡਰ ਦੇ ਏਰੀਏ 'ਚ ਜਾ ਕੇ ਕੰਮ ਕਰਨਾ ਚਾਹੀਦਾ। ਅਤੇ ਕੁਛ ਸਾਡੀਆਂ ਗੱਡੀਆਂ ਗਈਆਂ ਵੀ ਨੇ ਬਾਰਡਰ ਦੇ ਏਰੀਏ 'ਚ, ਉਹ ਉੱਥੇ ਜਾ ਕੇ ਸੇਵਾ ਕਰਕੇ ਆਏ ਨੇ। ਅਤੇ ਫਿਰ ਉੱਥੇ ਪਤਾ ਲੱਗਿਆ ਵੀ ਰਾਸ਼ਨ ਦੀ ਜ਼ਿਆਦਾ ਲੋੜ ਨਹੀਂ, ਵੀ ਰਾਸ਼ਨ ਪਾਣੀ ਤਾਂ ਉੱਥੇ ਬਹੁਤ ਪਹੁੰਚਿਆ ਵਾ, ਵੀ ਰੱਖਣਾ ਵੀ ਔਖਾ ਹੋਇਆ ਵਾ। ਫਿਰ ਅਸੀਂ ਸੋਚਿਆ ਵੀ ਪੈਸਿਆਂ ਵੱਲੋਂ ਮਦਦ ਕਰੀਏ, ਉਹੀ ਜਿਹੜਾ ਅਸੀਂ ਸਮਾਨ ਖਰੀਦ ਕੇ ਲਿਜਾਣਾ, ਵੀ ਇਹ ਨਹੀਂ ਪਤਾ ਹੁੰਦਾ ਕਿਸੇ ਨੇ ਕੋਈ ਹੋਸਪਿਟਲ 'ਚ ਕਿਸੇ ਨੂੰ ਲੋੜ ਆ, ਕਿਸੇ ਦਾ ਪੇਸ਼ੈਂਟ ਆ, ਕੋਈ ਹੋਰ 100 ਜ਼ਰੂਰਤਾਂ ਹੁੰਦੀਆਂ ਬੰਦੇ ਦੀਆਂ, ਵੀ ਜਿਹੜਾ ਕਿ ਪੈਸੇ ਨਾਲ ਕੰਮ ਹੋਣਾ ਉਹ ਰਾਸ਼ਨ ਨਾਲ ਨਹੀਂ ਹੋ ਸਕਦਾ। ਅਤੇ ਅਸੀਂ ਇਸ ਕਰਕੇ ਪੈਸੇ ਲੈ ਕੇ ਜਾਣ ਦਾ ਬਣਾਇਆ ਪ੍ਰੋਗਰਾਮ। ਫਿਰ ਸਾਨੂੰ ਜਦ ਪਤਾ ਲੱਗਿਆ ਵੀ ਸਾਡੇ ਆਪਣੇ ਹਲਕੇ ਦੇ ਵਿੱਚ, ਘਨੌਰ ਹਲਕੇ ਦੇ ਵਿੱਚ, ਉੱਥੇ 10 ਕੁ ਪਿੰਡਾਂ ਦੇ ਵਿੱਚ ਘੱਗਰ ਦਾ ਪਾਣੀ ਆ ਵੜਿਆ, ਉਹਨੇ ਬੜੀ ਤਬਾਹੀ ਮਚਾਈ ਆ, ਸਾਰੀਆਂ ਫਸਲਾਂ ਤਬਾਹ ਕਰਤੀਆਂ। ਜਿਹੜੇ ਜੱਟ ਜ਼ਿਮੀਂਦਾਰ ਆਸ ਲਾਈ ਬੈਠੇ ਸੀ ਉਹਨਾਂ ਫਸਲਾਂ 'ਤੇ, ਉਹ ਸਾਰੀਆਂ ਖਰਾਬ ਹੋ ਗਈਆਂ। ਅਤੇ ਨਾਲ ਫਿਰ ਉਹ ਘਰਾਂ 'ਚ ਬਹੁਤ ਸਾਰੇ ਘਰ ਢਹਿ ਵੀ ਗਏ।
ਕੱਲ੍ਹ ਅਸੀਂ ਉੱਥੇ ਜਾਇਜ਼ਾ ਹੀ ਲੈਣ ਗਏ ਸੀ ਵੀ ਦੇਖ ਕੇ ਤਾਂ ਆਈਏ ਵੀ ਕੀ ਪੋਜੀਸ਼ਨ ਆ। ਉੱਥੇ ਫਿਰ ਦੇਖਿਆ ਜਾਂ ਲੋਕਾਂ ਦੇ ਘਰ ਢਹੇ ਵੀ, ਉਹਨਾਂ ਦੀ ਹਾਲਤ ਦੇਖ ਕੇ ਫਿਰ ਉਹ ਅਸੀਂ 10-10 ਹਜ਼ਾਰ ਕਰਕੇ ਜਿਹੜਾ ਸਾਨੂੰ ਲੱਗਿਆ ਵੀ ਕਿਸੇ ਦਾ ਮਕਾਨ ਢਹਿਆ ਵਾ ਜਾਂ ਤੇੜਾਂ ਆ ਗਈਆਂ, ਅੰਦਰ ਪਾਣੀ ਵੜ ਗਿਆ, ਕੋਈ ਸਮਾਨ ਸਕੂਲ ਦੇ ਵਿੱਚ ਲੈ ਰੱਖਣਾ ਪਿਆ, ਕਿਸੇ ਨੂੰ ਮੰਦਰ 'ਚ, ਕਿਸੇ ਨੂੰ ਗੁਰਦੁਆਰਾ ਸਾਹਿਬ 'ਚ, ਅਤੇ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਥੋੜ੍ਹਾ ਥੋੜ੍ਹਾ, ਜਿਵੇਂ ਅਸੀਂ ਉਹ ਪੂਰਾ ਤਾਂ ਨਹੀਂ ਕਰ ਸਕਦੇ, ਪਰ ਉਹ ਅਸੀਂ ਕਿਸਮ ਦਾ ਉਹ ਕੋਸ਼ਿਸ਼ ਕਰੀ ਆ ਵੀ ਫਸਟ ਏਡ ਦੇਣ ਦੀ, ਵੀ ਅਸੀਂ 10-10 ਹਜ਼ਾਰ ਦੀ ਉਹਨਾਂ ਨੂੰ ਮਦਦ ਦੇ ਕੇ ਆਏ ਹਾਂ ਹਾਂਜੀ।
ਪੀੜਤਾਂ ਨੂੰ।
ਅਤੇ ਅੱਜ ਸਾਡਾ ਪ੍ਰੋਗਰਾਮ ਆ ਵੀ ਅਸੀਂ ਪੂਰਾ ਸਾਰਾ ਦਿਨ ਲਾਉਣਾ ਉਸੇ ਹਲਕੇ ਦੇ ਵਿੱਚ। ਉੱਥੇ ਅਸੀਂ ਆਪ ਦੇਖਾਂਗੇ ਜਾ ਕੇ ਮੌਕਾ ਵੀ ਜਿਸ ਹਿਸਾਬ ਦੇ ਨਾਲ ਉਹ ਪਿੰਡ ਦੇ ਸਰਪੰਚ ਅਤੇ ਹੋਰ ਪਤਵੰਤੇ ਸੱਜਣਾਂ ਨੂੰ ਨਾਲ ਲੈ ਕੇ ਵੀ ਜਿੰਨੀ ਕੁ ਲੋੜ ਹੋਊਗੀ ਉਹਦੇ ਮੁਤਾਬਕ ਇੱਥੇ ਸਾਡੇ ਜ਼ਿਲ੍ਹੇ ਦੇ ਜਿਹੜੇ ਜ਼ਿੰਮੇਵਾਰ ਸਾਥੀ ਨੇ, ਉਹ ਇੱਥੋਂ 15-20 ਸਾਥੀ ਜਾਣਗੇ, ਉਹ ਕੈਸ਼ ਹੀ ਦੇ ਕੇ ਆਉਣਗੇ ਵੀ ਜਿੰਨਾ ਕੁ ਵੀ ਹੋ ਸਕਿਆ, ਜਿੰਨਾ ਕੁ ਨੁਕਸਾਨ ਹੋਇਆ ਉਹਦੇ ਮੁਤਾਬਕ।